ਜਨ ਸਮਾਚਾਰ ਅਖਬਾਰ ਦੇ ਸੰਪਾਦਕ ਸਵਰਗੀ ਬਲਦੇਵ ਸਿੰਘ ਕੋਰੇ, ਜਿਨ੍ਹਾਂ ਦੇ ਸਪੁੱਤਰ ਜਸਵਿੰਦਰ ਸਿੰਘ ਕੋਰੇ ਪੱਤਰਕਾਰ, ਜੋ ਕਿ ਪਿਛਲੇ ਦਿਨੀ ਸਵਰਗ ਸਿਧਾਰ ਗਏ ਸਨ, ਉਹਨਾਂ ਦੀ ਆਤਮਾ ਦੀ ਸ਼ਾਂਤੀ ਦੇ ਲਈ ਰਖਵਾਏ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਉਹਨਾਂ ਦੇ ਗ੍ਰਹਿ ਵਿਖੇ ਪਾਏ ਗਏ ਤੇ ਭੋਗ ਤੇ ਭੋਗ ਦੇ ਉਪਰੰਤ ਅੰਤਮ ਅਰਦਾਸ ਗੁਰਦੁਆਰਾ ਸ਼੍ਰੀ ਟਿੱਬੀ ਸਾਹਿਬ ਹੈੱਡ ਦਰਬਾਰ ਕੋਟ ਪੁਰਾਣ ਵਿਖੇ ਕੀਤੀ ਗਈ, ਜਿੱਥੇ ਇਸ ਮੌਕੇ ਵਿਰਾਗਮਈ ਕੀਰਤਨ ਹੋਇਆ। ਰਿਸ਼ਤੇਦਾਰਾਂ ਤੇ ਪਰਿਵਾਰਕ ਮੈਂਬਰਾਂ ਦੇ ਤੋਂ ਤੇ ਰਿਸ਼ਤੇਦਾਰ ਤੇ ਪਰਿਵਾਰਕ ਮੈਂਬਰਾਂ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਸਮਾਜਿਕ, ਧਾਰਮਿਕ ਤੇ ਰਾਜਨੀਤਿਕ ਨੁਮਾਇੰਦੇ ਪਹੁੰਚੇ। ਦੱਸ ਦਈਏ ਕਿ ਸਵਰਗੀ ਜਸਵਿੰਦਰ ਸਿੰਘ ਕੋਰੇ, ਜਿਨ੍ਹਾਂ ਦੇ ਸੁਪੁੱਤਰ ਫਤਿਹ ਸਿੰਘ, ਅਜੀਤ ਸਿੰਘ, ਪਤਨੀ ਭੁਵਨੇਸ਼ ਕੌਰ ਤੇ ਹੋਰ ਪਰਿਵਾਰਕ ਮੈਂਬਰਾਂ ਨੇ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋਣ ਦੇ ਵਿੱਚ ਸੰਤ ਬਾਬਾ ਅਵਤਾਰ ਸਿੰਘ ਜੀ ਟਿੱਬੀ ਵਾਲਿਆਂ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਨੁਮਾਇੰਦੇ, ਜਿਨ੍ਹਾਂ ਦੇ ਵਿੱਚ ਮਾਰਕੀਟ ਕਮੇਟੀ ਚੇਅਰਮੈਨ ਭਾਗ ਸਿੰਘ ਮੈਦਾਨ, ਸੁਰਜਨ ਸਿੰਘ ਲੈਕਚਰਾਰ, ਅਮਨਦੀਪ ਸਿੰਘ, ਅਮਰੀਕ ਸਿੰਘ ਬੰਗੜ ਤੇ ਕੁਲਦੀਪ ਸਿੰਘ ਟਰਾਂਸਪੋਰਟਰ, ਚਰਨਜੀਤ ਸਿੰਘ ਭਾਟੀਆ ਤੇ ਸੁਖਦੇਵ ਤੇ ਸੁਖਦੇਵ ਸਿੰਘ ਸੁਰਤਾਪੁਰ ਮੁਲਾਜ਼ਮ ਆਗੂ ਤੇ ਐਡਵੋਕੇਟ ਗੁਰਪ੍ਰੀਤ ਸਿੰਘ ਰੱਤੂ, ਐਡਵੋਕੇਟ ਰਾਜਵੀਰ ਸਿੰਘ ਰਾਏ, ਬਲਦੇਵ ਸਿੰਘ ਸਰਪੰਚ, ਗੁਰਮੁਖ ਸਿੰਘ ਪ੍ਰਿੰਸੀਪਲ, ਐਡਵੋਕੇਟ ਚਰਨਜੀਤ ਸਿੰਘ ਕਈਏ, ਸਨਾ ਅਮਰਜੀਤ ਸਿੰਘ ਸੁਪਰਡੈਂਟ, ਜਗਨੰਦਨ ਸਿੰਘ ਠੇਕੇਦਾਰ, ਕਰਮ ਸਿੰਘ ਭੱਲਾ, ਪ੍ਰੇਮ ਸਿੰਘ ਭੱਲਾ ਤੇ ਕਾਮਰੇਡ ਗੁਰਦੇਵ ਸਿੰਘ ਬਾਗੀ, ਤਰਸੇਮ ਲਾਲ, ਜਗਦੀਸ਼ ਸਿੰਘ ਹਵੇਲੀ, ਗਿੰਨੀ ਜੋਲੀ ਤੇ ਇੰਦਰਜੀਤ ਸਿੰਘ ਦੇ ਨਾਲ ਗੁਰਵਿੰਦਰ ਸਿੰਘ ਜੱਗੀ, ਓਂਕਾਰ ਸਿੰਘ ਚੌਧਰੀ ਪ੍ਰਾਪਰਟੀ ਡੀਲਰ, ਸੁਖਦੇਵ ਸਿੰਘ ਬੁਲਾਰਾ ਕਾਂਗਰਸ ਕਮੇਟੀ, ਰਾਜੇਸ਼ਵਰ ਲਾਲੀ ਯੂਥ ਕਾਂਗਰਸੀ ਆਗੂ, ਸੁਰੇਸ਼ ਭਿਓਰਾ ਲਿਖਾਰੀ ਸਭਾ ਪ੍ਰਧਾਨ, ਕੇਹਰ ਸਿੰਘ ਇੰਸਪੈਕਟਰ, ਸਤਲੁਜ ਪ੍ਰੈਸ ਕਲੱਬ ਪ੍ਰਧਾਨ ਅਵਤਾਰ ਸਿੰਘ ਕੰਬੋਜ, ਸੀਨੀਅਰ ਪੱਤਰਕਾਰ ਸਰਬਜੀਤ ਸਿੰਘ ਕੋਟਲਾ ਤੇ ਸ਼ਮਸ਼ੇਰ ਸਿੰਘ ਬੱਗਾ ਦੇ ਨਾਲ ਲਖਬੀਰ ਸਿੰਘ ਖਾਬੜਾ, ਸੋਮਰਾਜ ਸ਼ਰਮਾ, ਧਰੁਵ ਨਾਰੰਗ, ਕਿਰਪਾਲ ਸਿੰਘ ਤੇ ਪਰਮਜੀਤ ਸਿੰਘ ਸ਼ਾਮਲ ਹੋਏ।
ਰੋਆ ਜਿਵੇਂ ਬਾਣ ਹਮ ਜਾੜਮੜੀ ਰੋਆ ਜਿਵੇਂ ਬਾਣ ਸੱਜਣ ਮੇਰੇ ਰੰਗਲੇ ਜਾਏ ਸੁਤੇ ਜੀ ਰਾਮ। ਸੱਜਣ ਮੇਰੇ ਰੰਗਲੇ ਜਾਏ ਸੁਤੇ ਜੀ ਰਾਮ। ਤਨ ਜੋਬਨ ਫੁੱਲੜਾ ਨਾਠੀ ਦਿਨ ਚਾਰ। ਤਨ ਜੋਬਨ ਅਰ ਫੁੱਲੜਾ, ਨਾਠੀਅੜੇ ਦਿਨ ਚਾਰ।